ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ On Air. ਇਸ ਵੇਲੇ ਸਭ ਦੀਆਂ ਨਜ਼ਰਾਂ ਬਣੀਆਂ ਹੋਈਆਂ ਨੇ ਦਿੱਲੀ ਤੇ, ਕਿਉਂਕਿ ਦਿੱਲੀ ਦੇ ਵਿੱਚ ਵਿਧਾਨ ਸਭਾ ਇਲੈਕਸ਼ਨ ਦੇ ਅੱਜ ਨਤੀਜੇ ਆਉਣੇ ਨੇ। ਲਗਾਤਾਰ ਸਾਰੇ ਆਪੋ ਆਪਣੇ ਘਰਾਂ ਦੇ ਵਿੱਚ ਟੀਵੀ ਲਾ ਕੇ ਬੈਠੇ ਹੋਏ ਨੇ, ਕਿਉਂਕਿ ਸਭ ਨੂੰ ਇਹ ਲੱਗਦਾ ਹੈ ਕਿ ਆਖਿਰਕਾਰ ਇਸ ਵਾਰ ਦਿੱਲੀ ਦਾ ਦਾਅਵੇਦਾਰ ਕੌਣ ਹੋਵੇਗਾ, ਕਿਉਂਕਿ 10 ਸਾਲਾਂ ਦਾ ਹਿਸਾਬ ਕਿਤਾਬ ਕੇਜਰੀਵਾਲ ਸਾਹਿਬ ਵੀ ਜੋੜ ਰਹੇ ਨੇ, ਉਹਨਾਂ ਦੇ ਬਾਕੀ ਸਾਥੀ ਵੀ ਜੋੜ ਰਹੇ ਨੇ ਤੇ ਉਧਰ BJP ਵੀ ਆਪਣਾ ਡੰਕਾ ਵਜਾ ਰਹੀ ਹੈ। BJP ਨੂੰ ਵੀ ਲੱਗਦਾ ਹੈ ਵੀ ਅਸੀਂ ਇਸ ਵਾਰ ਦਾਅਵੇਦਾਰ ਹੋ ਸਕਦੇ ਹਾਂ। ਜੇਕਰ congress ਦੀ ਗੱਲ ਕੀਤੀ ਜਾਵੇ ਤਾਂ ਰੈਲੀਆਂ ਤਾਂ congress ਨੇ ਵੀ ਬਹੁਤ ਕੱਢੀਆਂ ਨੇ ਤੇ ਹੁਣ ਜੇ ਪੂਰੇ ਮਾਮਲੇ ਦੀ ਗੱਲ ਕੀਤੀ ਜਾਵੇ ਕਿ ਇਸ ਵਕਤ ਜਿਹੜੇ ਰੁਝਾਨ ਚੱਲ ਰਹੇ ਨੇ, ਉਹਨਾਂ ਰੁਝਾਨਾਂ ਦੇ ਦੌਰਾਨ BJP ਦਾ ਪਲੜਾ ਜ਼ਿਆਦਾ ਭਾਰੀ ਨਜ਼ਰ ਆ ਰਿਹਾ ਹੈ, ਕਿਉਂਕਿ BJP ਇਸ ਵਕਤ 70 ਦੇ ਵਿੱਚੋਂ 44 ਸੀਟਾਂ ਤੇ ਅੱਗੇ ਚੱਲ ਰਹੀ ਹੈ, ਆਮ ਆਦਮੀ ਪਾਰਟੀ 25 ਸੀਟਾਂ ਤੇ ਅੱਗੇ ਚੱਲ ਰਹੀ ਹੈ। congress ਦੀ ਜੇ ਗੱਲ ਕੀਤੀ ਜਾਵੇ ਤਾਂ congress ਨੇ ਹਾਲੇ ਆਪਣਾ ਖਾਤਾ ਖੋਲ੍ਹਿਆ ਹੀ ਹੈ, ਤਾਂ ਉਹ ਸਿਰਫ ਤੇ ਸਿਰਫ ਇੱਕ ਸੀਟ ਲੈ ਕੇ ਜਾ ਰਹੀ ਹੈ। ਜੇ ਅਦਰਸ ਦੀ ਗੱਲ ਕੀਤੀ ਜਾਵੇ ਤਾਂ ਅਦਰਸ ਨੂੰ ਹਾਲੇ ਤੱਕ ਕਿਤੇ ਵੀ ਕੋਈ ਸੀਟ ਨਹੀਂ ਮਿਲੀ, ਕਿਉਂਕਿ ਇਸ ਵਾਰ ਵਿਧਾਨ ਸਭਾ ਇਲੈਕਸ਼ਨ ਦਿੱਲੀ 2025 ਸਭ ਦੀਆਂ ਨਜ਼ਰਾਂ ਉਹਨਾਂ ਤੇ ਬਣੀਆਂ ਹੋਈਆਂ ਸਨ। ਲਗਾਤਾਰ ਸਟਾਰ ਪ੍ਰਚਾਰਕਾਂ ਨੇ ਉੱਥੇ ਪ੍ਰਚਾਰ ਕੀਤਾ, ਸਾਰਿਆਂ ਦੀ ਡਿਊਟੀ ਲਗਾਈ ਗਈ, ਦੂਰ ਦੁਰਾਡੇ ਤੋਂ ਇੱਕ ਪਾਰਟੀ ਦਾ ਬੰਦਾ ਉੱਥੇ ਪਹੁੰਚਿਆ ਹੋਇਆ ਸੀਗਾ। ਇਸ ਵਾਰ ਪਹਿਲੀ ਵਾਰ ਵੇਖਣ ਨੂੰ ਮਿਲਿਆ ਸੀਗਾ ਕਿ ਜਦੋਂ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਹੋਣ ਤੇ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਵੇ, ਕਿਉਂਕਿ ਉਧਰੋਂ BJP ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਸੀਗਾ ਤੇ ਉਧਰੋਂ ਕੇਜਰੀਵਾਲ ਸਾਹਿਬ ਦੀ ਪਾਰਟੀ ਆਮ ਆਦਮੀ ਪਾਰਟੀ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਸੀਗਾ। congress ਦੇ RahulGandhi ਵੀ ਕਹਿੰਦੇ ਸੀ ਕਿ ਇਸ ਵਾਰ ਤਾਂ ਦਿੱਲੀ ਤੇ ਦਬਦਬਾ ਆਪਾਂ ਆਪਣਾ ਹੀ ਕਰਨਾ ਹੈ। ਪਰ ਜਦੋਂ ਤੋਂ ਨਤੀਜੇ ਆਉਣੇ ਸ਼ੁਰੂ ਹੋਏ ਨੇ, ਜਾ ਕੇ ਐਗਜ਼ਿਟ ਪੋਲਸ ਦੀ ਵੀ ਗੱਲ ਕੀਤੀ ਜਾਵੇ ਤਾਂ ਕੱਲ ਤੱਕ ਦੀਆਂ ਇਹ ਖਬਰਾਂ ਸੀਗੀਆਂ ਕਿ ਸਭ ਨੂੰ ਲੱਗਦਾ ਸੀ ਕਿ ਕੇਜਰੀਵਾਲ ਫੇਰ ਤੋਂ ਪੱਤੇ ਖੋਲ ਸਕਦੇ ਨੇ, ਕੇਜਰੀਵਾਲ ਦੀ ਸਰਕਾਰ ਫੇਰ ਤੋਂ ਆ ਸਕਦੀ ਹੈ। ਪਰ ਉਸੇ ਦੇ ਦੌਰਾਨ ਅੱਧ ਵਿਚਕਾਰ ਜਦੋਂ ਦਿਨ ਹੋਇਆ ਤਾਂ ਖਬਰਾਂ ਆਉਣਾ ਸ਼ੁਰੂ ਹੋਈ ਆ ਕਿ ਕੇਜਰੀਵਾਲ ਸਾਹਿਬ ਕਹਿੰਦੇ ਨੇ ਕਿ ਉਹਨਾਂ ਦੇ ਐਮਐਲਏਜ਼ ਨੂੰ ਖਰੀਦਿਆ ਜਾ ਰਿਹਾ ਹੈ 15-15 ਕਰੋੜ ਰੁਪਏ ਦੇ ਵਿੱਚ, BJP ਤੇ ਦੋਸ਼ ਲਾਉਂਦੇ ਹੋਏ ਨਜ਼ਰ ਆਏ। ਫਿਰ ਤੋਂ ਸਵੇਰ ਦੇ ਜੇ ਰੁਝਾਨ ਦੇਖੇ ਗਏ ਤਾਂ ਪਹਿਲੀਆਂ ਹੀ ਸੀਟਾਂ ਦੇ ਵਿੱਚ BJP ਨੇ ਅੱਗੇ ਵਧਣਾ ਸ਼ੁਰੂ ਕਰਤਾ। ਲਗਾਤਾਰ BJP ਅੱਗੇ ਜਾ ਰਹੀ ਹੈ। 25 ਸੀਟਾਂ ਆਮ ਆਦਮੀ ਪਾਰਟੀ ਦੀ ਇਹ ਝੋਲੀ ਵਿੱਚ ਪੈਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਪਰ ਹਲੇ ਤੱਕ ਇਹ ਜਿਹੜਾ ਹੈਗਾ ਸਮਝ ਨਹੀਂ ਆ ਰਿਹਾ ਕਿ ਹੁਣ ਕਿਹੜੀ ਪਾਰਟੀ ਹੈ ਜਿਹੜੀ ਉਹ ਅੱਗੇ ਜਾਏਗੀ। ਲਗਾਤਾਰ ਸਾਡੇ ਜਿਹੜੇ ਦਰਸ਼ਕ ਨੇ ਸਾਡੇ ਨਾਲ ਜੁੜੇ ਹੋਏ ਨੇ, ਤੁਸੀਂ ਵੀ ਦੱਸੋ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਦਿੱਲੀ ਦੇ ਵਿੱਚ ਕਿਹੜੀ ਪਾਰਟੀ ਦਾ ਦਬਦਬਾ ਹੋ ਸਕਦਾ ਹੈ, ਕਿਹੜੀ ਪਾਰਟੀ ਕਾਬਜ ਹੋਏਗੀ, ਕਿਉਂਕਿ ਮੇਨ ਮੁਕਾਬਲਾ ਜਿਹੜਾ ਹੁਣ ਤੱਕ ਵੇਖਿਆ ਜਾ ਰਿਹਾ ਉਹ BJP ਤੇ ਆਮ ਆਦਮੀ ਪਾਰਟੀ ਦੇ ਵਿੱਚ ਵੇਖਿਆ ਜਾ ਰਿਹਾ ਹੈ। ਜੇ ਹੁਣ ਤੱਕ ਦੀ ਗੱਲ ਕੀਤੀ ਜਾਵੇ ਤਾਂ ਰਜੌਰੀ ਗਾਰਡਨ ਤੋਂ BJP ਦੇ ਮਨਜਿੰਦਰ ਸਿੰਘ ਸਿਰਸਾ ਅੱਗੇ ਚੱਲ ਰਹੇ ਨੇ, ਜਨਕਪੁਰੀ ਤੋਂ BJP ਦੇ ਆਸ਼ੀਸ਼ ਸੂਦ ਅੱਗੇ ਚੱਲ ਰਹੇ ਨੇ, ਸ਼ਾਦਰਾ ਤੋਂ BJP ਦੇ ਸੰਜੇ ਗੋਇਲ ਅੱਗੇ ਚੱਲ ਰਹੇ ਨੇ ਤੇ ਉਧਰ ਜੰਗਪੁਰਾ ਤੋਂ ਵੀ BJP ਅੱਗੇ ਹੈ, ਮਾਲਵੀਆ ਨਗਰ ਤੋਂ ਵੀ BJP ਅੱਗੇ ਹੈ। ਆਮ ਆਦਮੀ ਪਾਰਟੀ ਹਲੇ ਪਿੱਛੇ ਚੱਲ ਰਹੀ ਹੈ। ਜੇ ਦਿੱਲੀ ਦੇ ਬਿਜਵਾਂਸ ਦੀ ਗੱਲ ਕੀਤੀ ਜਾਵੇ ਤੇ ਉੱਥੇ ਵੀ ਲਗਾਤਾਰ BJP ਅੱਗੇ ਚੱਲ ਰਹੀ ਹੈ। ਸੰਗਮ ਵਿਹਾਰ ਤੋਂ ਵੀ BJP ਦਾ ਅੱਗੇ ਹੈ। ਗ੍ਰੇਟਰ ਕੈਲਾਸ਼ ਤੋਂ ਆਮ ਆਦਮੀ ਪਾਰਟੀ ਦੇ ਸੌਰਵ ਭਾਰਦਵਾਜ ਅੱਗੇ ਚੱਲ ਰਹੇ ਨੇ। ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਸਕੂਨ ਜ਼ਰੂਰ ਮਿਲ ਰਿਹਾ ਹੈ ਕਿ ਅਸੀਂ ਕਮ ਸੇ ਕਮ 20 ਦਾ ਅੰਕੜਾ ਤਾਂ ਪਾਰ ਕਰ ਹੀ ਗਏ ਹਾਂ, ਪਰ BJP ਨੇ ਉਹਨਾਂ ਨੂੰ ਅੱਧੋ ਅੱਧ ਦੇ ਫਰਕ ਨਾਲ ਪਿੱਛੇ ਰੱਖਿਆ ਹੋਇਆ। BJP ਇਸ ਵਕਤ 44 ਸੀਟਾਂ ਤੇ ਅੱਗੇ ਚੱਲ ਰਹੀ ਹੈ। ਆਮ ਆਦਮੀ ਪਾਰਟੀ ਫਿਲਹਾਲ 25 ਸੀਟਾਂ ਤੇ ਹੈ। congress ਹਲੇ ਤੱਕ ਇੱਕ ਤੋਂ ਵੱਧ ਨਹੀਂ ਹੋ ਪਾਈ ਤੇ ਅਦਰਸ ਤਾਂ ਹਲੇ ਤੱਕ ਆਪਣੇ ਪੱਤੇ ਖੋਲ ਹੀ ਨਹੀਂ ਪਾਈ। ਤਾਂ ਤੁਹਾਨੂੰ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਬਿਜਵਾਸਨ ਤੋਂ BJP ਦੇ ਕੈਲਾਸ਼ ਗਹਿਲੋਤ ਅੱਗੇ ਚੱਲ ਰਹੇ ਨੇ ਤੇ ਉਧਰ ਪਾਲਮ ਤੋਂ BJP ਦੇ ਕੁਲਦੀਪ ਸੋਲੰਕੀ ਅੱਗੇ ਚੱਲ ਰਹੇ ਨੇ। ਤੇ ਜੇ ਗੱਲ ਕੀਤੀ ਜਾਵੇ ਤਾਂ ਜਰਨੈਲ ਸਿੰਘ ਤਿਲਕ ਨਗਰ ਤੋਂ ਆਮ ਆਦਮੀ ਪਾਰਟੀ ਦੇ ਨੇ, 1195 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਜਰਨੈਲ ਸਿੰਘ ਉਹ ਚਿਹਰਾ ਹੈ ਜੋ ਆਮ ਆਦਮੀ ਪਾਰਟੀ ਦਾ ਹੌਟ ਸੀਟ ਦਾ ਚਿਹਰਾ ਮੰਨਿਆ ਜਾ ਰਿਹਾ ਹੈ, ਜਿੱਥੇ ਕਿ ਅੱਡੀ ਚੋਟੀ ਦਾ ਇੱਥੇ ਵੀ ਮੁਕਾਬਲਾ ਸੀਗਾ। ਕੁੰਡੀਆਂ ਦੇ, ਆਪਾਂ ਜੇਕਰ ਕਹਿੰਦੇ ਹਾਂ ਕਿ ਪੰਜਾਬੀ 'ਚ ਕਹਿੰਦੇ ਕੁੰਡੀਆਂ ਦੇ ਸਿੰਗ ਫਸੇ ਹੋਏ ਸੀ। ਜਰਨੈਲ ਸਿੰਘ ਆਮ ਆਦਮੀ ਪਾਰਟੀ ਦਾ ਉਹ ਵਫਾਦਾਰ ਬੰਦਾ ਹੈ ਜਿਸ ਨੇ ਆਮ ਆਦਮੀ ਪਾਰਟੀ ਦਾ ਹਰ ਵਕਤ ਮੋਢੇ ਨਾਲ ਮੋਢਾ ਲਾ ਕੇ ਸਾਥ ਦਿੱਤਾ। ਗੱਲ ਭਾਵੇਂ ਦਿੱਲੀ ਦੀ ਹੋਵੇ, ਗੱਲ ਭਾਵੇਂ ਪੰਜਾਬ ਦੀਆਂ ਚੋਣਾਂ ਦੀ ਹੋਵੇ, ਹਰਿਆਣੇ ਦੀ ਹੋਵੇ ਜਾਂ ਫਿਰ ਗੋਆ ਦੇ ਵਿੱਚ ਜਦੋਂ ਇਲੈਕਸ਼ਨ ਦੇ ਲਈ ਗਏ ਸੀਗੇ ਉਦੋਂ ਦੀ ਹੋਵੇ, ਤਾਂ ਆਮ ਆਦਮੀ ਪਾਰਟੀ ਨੂੰ ਉਹਨਾਂ ਤੇ ਬੜਾ ਮਾਣ ਹੈ। ਤਾਂ ਹੀ ਲੱਗਦਾ ਵੀ 1195 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਆਉਣ ਵਾਲੇ ਸਮੇਂ ਦੇ ਦੌਰਾਨ ਕੀ ਕੁਝ ਰੁਝਾਨ ਦੱਸੇਗਾ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ, ਪਰ ਹੁਣ ਦੀ ਘੜੀ ਤਿਲਕ ਨਗਰ ਤੋਂ ਜਰਨੈਲ ਸਿੰਘ 1195 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ ਤੇ ਉਧਰ ਸਤਿੰਦਰ ਜੈਨ ਵੀ ਆਮ ਆਦਮੀ ਪਾਰਟੀ ਦੇ ਅੱਗੇ ਚੱਲ ਰਹੇ ਨੇ। ਬਦਰਪੁਰ ਤੋਂ ਆਮ ਆਦਮੀ ਪਾਰਟੀ ਅੱਗੇ ਹੈ, ਤਿਰਲੋਕਪੁਰੀ ਤੋਂ ਵੀ ਆਮ ਆਦਮੀ ਪਾਰਟੀ ਅੱਗੇ ਹੈ, ਕੋਂਡਲੀ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੇ ਪੱਤਾ ਖੋਲਿਆ ਹੋਇਆ ਹੈ। ਦਿੱਲੀ ਇਲੈਕਸ਼ਨ ਦੇ ਨਤੀਜੇ ਲਗਾਤਾਰ ਤੁਸੀਂ ਵੇਖ ਰਹੇ ਹੋ। ਆਮ ਆਦਮੀ ਪਾਰਟੀ 25 ਸੀਟਾਂ ਲੈ ਕੇ ਹਾਲੇ ਜਾ ਰਹੀ ਹੈ, BJP ਦੀਆਂ 44 ਨੇ, congress ਦੀ 1 ਹੈ। 70 ਸੀਟਾਂ ਦਾ ਮੁਕਾਬਲਾ ਹੈ। ਲਗਾਤਾਰ ਸਾਰੀਆਂ ਪਾਰਟੀਆਂ ਅੱਗੇ ਅੱਗੇ ਵਧ ਰਹੀਆਂ ਨੇ। ਇਸੇ ਦੇ ਦੌਰਾਨ ਹੀ ਸਾਰੇ ਲੀਡਰਸ ਦੇ ਵੀ ਆਪੋ ਆਪਣੇ ਬਿਆਨ ਸਾਹਮਣੇ ਆ ਰਹੇ ਨੇ। ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ ਕਿ ਅਸੀਂ 10 ਸਾਲ ਦਿੱਲੀ ਨੂੰ ਦਿੱਤੇ ਨੇ, 10 ਸਾਲਾਂ ਦਾ ਮੁਆਵਜ਼ਾ ਜਿਹੜਾ ਉਹ ਲੋਕ ਸਾਨੂੰ ਜ਼ਰੂਰ ਦੇਣਗੇ। ਤਾਂ ਉਹਨਾਂ ਨੇ ਕਿਹਾ ਹੈ ਕਿ ਲੋਕਾਂ ਨੇ ਸਾਡਾ ਕੰਮ ਵੇਖਿਆ ਹੈ, ਲੋਕ ਨੇ ਜਿਹੜੇ ਉਹ ਸਾਨੂੰ ਵੋਟ ਜ਼ਰੂਰ ਕਰਨਗੇ। ਤੇ ਉਧਰ BJP ਕਹਿੰਦੀ ਹੈ ਕਿ ਆਮ ਆਦਮੀ ਪਾਰਟੀਆਂ ਨੇ ਬਹੁਤ ਜ਼ਿਆਦਾ ਘਪਲਾ ਕੀਤਾ ਹੈ ਦਿੱਲੀ ਦੇ ਵਿੱਚ, ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲੱਗੇ ਨੇ। ਸਭ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਦੇ ਕਈ ਵੱਡੇ ਲੀਡਰ, ਦਿੱਗਜ ਲੀਡਰ ਵੀ ਜੇਲ੍ਹਾਂ ਦੀ ਸੈਰ ਕਰ ਚੁੱਕੇ ਨੇ, ਜੋ ਕਿ BJP ਨੇ ਉਹਨਾਂ ਨੂੰ ਕਰਵਾਈ ਹੈ ਵੱਖੋ ਵੱਖਰੇ ਦੋਸ਼ਾਂ ਦੇ ਅਧੀਨ। ਬੇਸ਼ੱਕ ਸਾਰੇ ਜ਼ਮਾਨਤਾਂ ਤੇ ਚੱਲ ਰਹੇ ਨੇ, ਪਰ ਫਿਰ ਵੀ ਰੈਲੀਆਂ ਦੇ ਦੌਰਾਨ ਨਜ਼ਰ ਆਏ ਤਾਂ ਲੱਗਦਾ ਹੈ ਉਹਨਾਂ ਨੂੰ ਕਿ ਸਾਡੀ ਆਮ ਆਦਮੀ ਪਾਰਟੀ ਜਿੱਤ ਹਾਸਿਲ ਕਰੇਗੀ। ਪਰ ਜੋ ਫਿਲਹਾਲ ਵੇਖਣ ਨੂੰ ਮਿਲ ਰਿਹਾ, ਉਹੀ ਮਿਲ ਰਿਹਾ ਕਿ ਇਸ ਵਾਰ BJP ਆ ਸਕਦੀ ਹੈ, ਕਿਉਂਕਿ BJP ਲਗਾਤਾਰ 44 ਤੇ ਖੜੀ ਹੋਈ ਹੈ ਤੇ ਉੱਥੇ ਹੀ ਆਮ ਆਦਮੀ ਪਾਰਟੀ ਵੀ 25 ਤੇ ਹੀ ਖੜੀ ਹੋਈ ਹੈ। congress ਤਾਂ ਇੱਕ ਤੋਂ ਅੱਗੇ ਹਿੱਲ ਹੀ ਨਹੀਂ ਰਹੀ। ਤੁਸੀਂ ਵੀ ਲਗਾਤਾਰ ਸਾਡੇ ਨਾਲ ਬਣੇ ਹੋਏ ਹੋ।
ਸਾਨੂੰ ਵੇਖ ਰਹੇ ਹੋ, ਤੁਸੀਂ ਵੀ ਦਿੱਲੀ ਦੇ ਵਿੱਚ ਆਪਣਾ ਰੁਝਾਨ, ਕਿਉਂਕਿ ਪੰਜਾਬ ਦੇ ਵਿੱਚ ਕੁਝ ਹੁੰਦਾ ਸੀ ਤਾਂ ਸਾਰੇ ਕਹਿੰਦੇ ਸੀ ਕਿ ਆਹ ਕੰਮ ਇੱਥੇ ਆ ਹੋ ਗਿਆ, ਕਿਉਂਕਿ ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ ਉਹ ਤਾਂ ਜੀ ਦਿੱਲੀ ਦੇ ਵਿੱਚ ਡੇਰੇ ਲਾਈ ਬੈਠੀ ਹੋਈ ਹੈ, ਕਿਉਂਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਤੋਂ ਲੈ ਕੇ ਸਾਰੇ ਕੈਬਨਿਟ ਮਿਨਿਸਟਰ ਦਿੱਲੀ ਦੇ ਵਿੱਚ ਡੇਰੇ ਲਾ ਕੇ ਬੈਠੇ ਹੋਏ ਸੀ। ਹੋਰ ਤਾਂ ਹੋਰ ਪੰਜਾਬ ਦੀਆਂ ਗੱਡੀਆਂ ਨੂੰ ਵੀ ਬੈਨ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਸੀ। ਉਹਨਾਂ ਨੂੰ ਲੱਗਦਾ ਸੀ ਕਿ ਪੰਜਾਬ ਦੀਆਂ ਗੱਡੀਆਂ ਜੇ ਦਿੱਲੀ ਦੇ ਵਿੱਚ ਆਉਣਗੀਆਂ ਤਾਂ ਆਤੰਕ ਫੈਲਾਉਣਗੀਆਂ, ਕਿਉਂਕਿ ਚੈਨਲ ਦੇ ਜ਼ਰੀਏ ਅਸੀਂ ਤੁਹਾਨੂੰ ਸਾਰੀਆਂ ਖਬਰਾਂ ਦਿਖਾਈਆਂ ਕਿ ਕੀ ਕੁਝ ਉੱਥੇ ਇਲੈਕਸ਼ਨ ਦੇ ਦੌਰਾਨ ਚੱਲਦਾ ਰਹਿੰਦਾ ਸੀ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਾਹਿਬ ਤਾਂ ਇੱਥੋਂ ਤੱਕ ਕੇਜਰੀਵਾਲ ਦੇ ਹੱਕ 'ਚ ਭੁਗਤਾਨ ਕਰਦੇ ਹੋਏ ਨਜ਼ਰ ਆਏ। ਉਹਨਾਂ ਨੇ ਕਿਹਾ ਸੀ ਕਿ 5 ਫਰਵਰੀ ਨੂੰ ਤੁਸੀਂ ਸਾਰਿਆਂ ਨੇ ਨਹਾ ਧੋ ਕੇ ਘਰਾਂ 'ਚੋਂ ਨਿਕਲਣਾ ਹੈ, ਸਿੱਧਮ ਸਿੱਧਾ ਵੋਟ ਪਾਉਣ ਜਾਣਾ ਹੈ, ਝਾੜੂ ਦਾ ਬਟਨ ਦੱਬਣਾ। ਤਾਂ ਉਹਨਾਂ ਨੇ ਕਿਹਾ ਸੀ ਇੱਧਰ ਉੱਧਰ ਨਾ ਦੇਖਿਓ, ਜਿਹੜਾ ਕੋਈ ਇੱਧਰ ਉੱਧਰ ਦੇਖੇਗਾ ਉਸ ਨੂੰ ਕਾਲਾ ਮੋਤੀਆ ਵੀ ਹੋ ਸਕਦਾ ਹੈ। ਇਹ ਬਿਆਨ ਸੀਗਾ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ, ਕਿਉਂਕਿ ਉਹ ਆਪਣੀ ਸ਼ਾਇਰੀ ਦੇ ਨਾਲ, ਆਪਣੀ ਬਿਆਨਬਾਜ਼ੀ ਦੇ ਨਾਲ ਅਕਸਰ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਨੇ। ਤਾਂ ਹੁਣ ਵੇਖਣਾ ਹੋਵੇਗਾ ਕਿ ਕਿਸ ਹਿਸਾਬ ਦੇ ਨਾਲ ਦਿੱਲੀ ਵਾਸੀ ਆ ਜਿਹੜੇ ਉਹ ਆਪਣੀਆਂ ਵੋਟਾਂ ਦਾ ਭੁਗਤਾਨ ਕਰਕੇ ਆਏ ਨੇ, ਕਿਉਂ ਉਹ ਕੀ ਚਾਹੁੰਦੇ ਨੇ ਕਿ BJP ਦਿੱਲੀ ਤੇ ਰਾਜ ਕਰੇ ਜਾਂ ਫਿਰ ਮੁੜ ਤੋਂ ਆਮ ਆਦਮੀ ਪਾਰਟੀ ਦਿੱਲੀ ਤੇ ਕਾਬਜ ਹੋਵੇ। ਕਿਉਂਕਿ ਜੇ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਉਹ ਦਾਅਵੇ ਕਰਦੇ ਨੇ ਕਿ ਅਸੀਂ ਐਜੂਕੇਸ਼ਨ ਦਾ ਵਧੀਆ ਪ੍ਰਬੰਧ ਕੀਤਾ, ਦਿੱਲੀ ਦੇ ਲੋਕਾਂ ਨੂੰ ਪਾਣੀ, ਬਿਜਲੀ ਜਿਨ੍ਹਾਂ ਦੀ ਬਹੁਤ ਦਿੱਕਤ ਆਉਂਦੀ ਸੀ ਉਹ ਇਹਨਾਂ ਨੂੰ ਮੁਹੱਈਆ ਕਰਵਾਈ। ਹੋਰ ਤਾਂ ਹੋਰ ਇਹਨਾਂ ਨੇ ਕਿਹਾ ਕਿ ਕ੍ਰਾਈਮ ਜੋ ਬਹੁਤ ਵੱਡੇ ਪੱਧਰ ਤੇ ਹੁੰਦਾ ਸੀ ਉਸ ਨੂੰ ਵੀ ਆਮ ਆਦਮੀ ਪਾਰਟੀ ਆਉਣ ਤੋਂ ਬਾਅਦ ਕਿਤੇ ਨਾ ਕਿਤੇ ਠੱਲ ਪਈ ਹੈ। ਪਰ ਉੱਥੇ ਹੀ ਜੇ ਵੇਖਿਆ ਜਾਵੇ ਤਾਂ ਸੈਂਟਰ ਦੇ ਵਿੱਚ BJP ਸਰਕਾਰ ਹੈ, ਲਗਾਤਾਰ ਤਿੰਨ ਵਾਰ ਮੋਦੀ ਸਾਹਿਬ ਵੀ ਪ੍ਰਧਾਨ ਮੰਤਰੀ ਬਣ ਚੁੱਕੇ ਨੇ। ਤਾਂ ਹੁਣ ਕਿਤੇ ਨਾ ਕਿਤੇ ਲੋਕ ਵੀ ਇਹ ਚਾਹੁੰਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਵੀ ਸੈਂਟਰ ਦੇ ਵਿੱਚ ਜਿਹੜੀ ਹੈ BJP ਬੈਠੀ ਹੈ, ਪਰ ਦਿੱਲੀ ਦੇ ਵਿੱਚ ਸਰਕਾਰ ਹੈ ਜਿਹੜੀ ਉਹ ਪਿਛਲੇ 10 ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਬਣ ਜਾਂਦੀ ਹੈ, ਤਾਂ ਉਸ ਹਿਸਾਬ ਦੇ ਕੰਮ ਨਹੀਂ ਹੁੰਦੇ, ਕਿਉਂਕਿ ਇਹਨਾਂ ਦੋਨਾਂ ਦਾ ਆਪਸ ਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਕਲੇਸ਼ ਰਹਿੰਦਾ ਹੈ। ਕਹਿਣ ਨੂੰ ਸੈਂਟਰ ਸਰਕਾਰ ਵੀ ਦਿੱਲੀ ਦੇ ਵਿੱਚ ਬੈਠੀ ਹੈ, ਕਹਿਣ ਨੂੰ ਵਿਧਾਨ ਸਭਾ ਦਿੱਲੀ ਦੀਆਂ ਇਲੈਕਸ਼ਨਸ ਦੇ ਵਿੱਚ ਜਿਹੜੇ ਨੇ ਉਹ arvindkejriwal ਮੋਹਰੀ ਬਣ ਜਾਂਦੇ ਨੇ, ਉਹ ਉੱਥੋਂ ਦੇ ਮੰਤਰੀ ਬਣ ਜਾਂਦੇ ਨੇ, ਮੁੱਖ ਮੰਤਰੀ ਬਣ ਜਾਂਦੇ ਨੇ, ਪਰ ਮੇਨ ਗੱਲ ਉੱਥੇ ਇਹ ਹੁੰਦੀ ਹੈ ਕਿ ਉਹਨਾਂ ਦੇ ਹੱਥ ਦੇ ਵਿੱਚ ਕੁਝ ਨਹੀਂ ਰਹਿੰਦਾ, ਕਿਉਂਕਿ ਸਾਰਾ ਕੁਝ ਕੰਮਕਾਜ ਹੈ ਜਿਹੜਾ ਉਹ ਸੈਂਟਰ ਗਵਰਨਮੈਂਟ ਦੇ ਹੱਥਾਂ ਦੇ ਵਿੱਚ ਹੁੰਦਾ, ਉਹ ਸਭ ਕੁਝ ਆਪਣਾ ਉੱਥੋਂ ਚਲਾਉਂਦੇ ਨੇ। ਇਸ ਲਈ ਕਈ ਸਾਲਾਂ ਤੋਂ ਲੋਕ ਉੱਥੋਂ ਦੇ ਹਤਾਸ਼ ਹੁੰਦੇ ਨੇ, ਕਿਉਂਕਿ ਜਦੋਂ ਅਸੀਂ ਫੀਲਡ ਦੇ ਵਿੱਚ ਨਿਕਲਦੇ ਹਾਂ, ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ, ਤਾਂ ਲੋਕਾਂ ਤੋਂ ਬਹੁਤ ਕੁਝ ਸੁਣਨ ਨੂੰ ਮਿਲਦਾ। ਕਈ ਤਾਂ ਕਹਿੰਦੇ ਨੇ ਕਿ ਔਰਤਾਂ ਦੇ ਲਈ ਬੱਸ ਸਫ਼ਰ ਮੁਫਤ ਕਰ ਦਿੱਤਾ, ਬਹੁਤ ਸਾਰੀਆਂ ਉਹਨਾਂ ਨੂੰ ਸੁਵਿਧਾਵਾਂ ਦਿੱਤੀਆਂ ਗਈਆਂ ਨੇ। ਤੇ ਜੇ ਇਸ ਵਾਰ ਦੀ ਇਹ ਚੋਣ ਮੈਨੀਫੈਸਟੋ ਦੀਆਂ ਗੱਲਾਂ ਕੀਤੀਆਂ ਜਾਣ ਤਾਂ ਸਾਰੀਆਂ ਹੀ ਪਾਰਟੀਆਂ ਨੇ ਆਪੋ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਲੋਕਾਂ ਨੂੰ ਲੁਭਾਉਣ ਦੀਆਂ ਬਹੁਤ ਕੋਸ਼ਿਸ਼ਾਂ ਕੀਤੀਆਂ ਨੇ। ਗੱਲ ਭਾਵੇਂ ਕਿਸਾਨਾਂ ਨੂੰ ਪੈਨਸ਼ਨ ਦੇਣ ਦੀ ਹੋਵੇ, ਗੱਲ ਭਾਵੇਂ ਔਰਤਾਂ ਨੂੰ ਰੁਜ਼ਗਾਰ ਦੇਣ ਦੀ ਹੋਵੇ, ਉਹਨਾਂ ਦੇ ਮੁਫਤ ਬੱਸ ਸਫ਼ਰ ਦੀਆਂ ਸੁਵਿਧਾਵਾਂ ਦੀ ਹੋਵੇ, ਗੱਲ ਭਾਵੇਂ ਬੁਢਾਪਾ ਪੈਨਸ਼ਨ ਦੀ ਹੋਵੇ ਕਿ ਉਹਨਾਂ ਦੀ ਬੁਢਾਪਾ ਪੈਨਸ਼ਨ 1500 ਤੋਂ ਵਧਾ ਦਿੱਤੀ ਗਈ ਹੈ, 2500 ਤੱਕ ਕਰ ਦਿੱਤੀ ਗਈ ਹੈ ਤੇ ਹੋਰ ਵੀ ਬਹੁਤ ਸਾਰੇ। ਈਵਨ ਕਿ BJP ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਜਿੰਨੇ ਵੀ ਬੇਰੁਜ਼ਗਾਰ ਨੇ, ਜਿੰਨੇ ਵੀ ਨੌਜਵਾਨ ਨੇ, ਉਹਨਾਂ ਦੇ ਲਈ ਤਰ੍ਹਾਂ ਤਰ੍ਹਾਂ ਦੇ ਮਿਸ਼ਨ ਸ਼ੁਰੂ ਕੀਤੇ ਜਾਣਗੇ ਇੰਟਰਨਸ਼ਿਪ ਨਾਲ ਦੇ ਨਾਲ ਤੇ, ਤਾਂ ਕਿ ਉਹਨਾਂ ਨੂੰ ਫੈਕਟਰੀਆਂ ਦੇ ਵਿੱਚ, ਕੰਪਨੀਆਂ ਦੇ ਵਿੱਚ ਪ੍ਰੋਪਰ ਕੰਮ ਮਿਲ ਸਕੇ। ਤਾਂ ਹੁਣ ਲੋਕ ਵੀ ਸਿਆਣੇ ਹੋ ਗਏ ਨੇ। ਪਿਛਲੇ 10 ਸਾਲਾਂ ਦੇ ਦੌਰਾਨ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਤੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਹੈ, ਉਦੋਂ ਤੋਂ ਲੋਕਾਂ ਨੇ ਵੀ ਬਹੁਤ ਕੁਝ ਵੇਖਣਾ ਸ਼ੁਰੂ ਕਰਤਾ ਕਿ ਕਿਹੜੇ ਲੀਡਰ ਨੇ ਜੋ ਸਾਡੇ ਪੱਖ ਦੇ ਵਿੱਚ ਆਉਂਦੇ ਨੇ, ਕਿਹੜੇ ਲੀਡਰ ਨੇ ਜੋ ਵੋਟਾਂ ਲੈ ਕੇ ਚਲੇ ਜਾਂਦੇ ਨੇ। ਕਿਉਂਕਿ ਜਦੋਂ ਇੱਕ ਵਾਰੀ VOTING ਹੋ ਗਈ ਹੈ, ਅਸੀਂ ਕਿਸੇ ਨੂੰ ਆਪਣਾ ਲੀਡਰ ਬਣਾਤਾ ਹੈ, ਤਾਂ ਇਹ ਤਾਂ ਸੱਚ ਹੈ ਕਿ ਵੋਟਾਂ ਲੈਣ ਦੇ ਲਈ ਤਾਂ ਉਹ ਤੁਹਾਡੇ ਘਰ ਤੱਕ ਪਹੁੰਚਦੇ ਨੇ, ਪਰ ਉਸ ਤੋਂ ਬਾਅਦ ਉਹ ਉਸ ਗਲੀ ਮੁਹੱਲੇ ਦਾ ਨਾਮ ਹੀ ਭੁੱਲ ਜਾਂਦੇ ਨੇ, ਤੁਹਾਨੂੰ ਸ਼ਕਲਾਂ ਹੀ ਨਹੀਂ ਦਿਖਾਉਂਦੇ, ਕਿਉਂਕਿ ਬਹੁਤ ਸਾਰੇ ਬਾਡੀਗਾਰਡਸ ਹੁੰਦੇ ਨੇ ਜਿਹੜੇ ਉਹਨਾਂ ਦੇ ਆਲੇ ਦੁਆਲੇ ਫਿਰਦੇ ਰਹਿੰਦੇ ਨੇ। ਫੋਨ ਕਾਲਸ ਤੇ ਜਿੰਨੇ ਮਰਜ਼ੀ ਤੁਸੀਂ ਸਿਫਾਰਸ਼ਾਂ ਪਾ ਲਓ, ਤੁਹਾਨੂੰ ਕੋਈ ਨਹੀਂ ਮਿਲਦਾ। ਇਸੇ ਲਈ ਚੈਨਲ ਦੇ ਮਾਧਿਅਮ ਰਾਹੀਂ ਹਰ ਵਾਰ ਤੁਹਾਨੂੰ ਵਾਰ-ਵਾਰ ਇਹੀ ਸਮਝਾਉਂਦੇ ਰਹੇ ਆ ਕਿ ਜੋ ਤੁਹਾਨੂੰ ਲੱਗਦਾ ਹੈ ਕਿ ਪਾਰਟੀ ਚੰਗੀ ਕੰਮ ਕਰੇਗੀ, ਜੋ ਲੱਗਦਾ ਕਿ ਲੀਡਰ ਵਧੀਆ ਕੰਮ ਕਰ ਰਹੇ ਨੇ, ਉਹਨਾਂ ਨੂੰ ਹੀ ਆਪਣਾ ਵੋਟ ਦਿਓ। ਤਾਂ ਹੁਣ ਵੇਖਣਾ ਹੋਵੇਗਾ ਕਿ ਦਿੱਲੀ ਵਾਸੀਆਂ ਨੇ ਵੋਟ ਆਖਿਰਕਾਰ ਕਿਸ ਨੂੰ ਦਿੱਤੀ ਹੈ, ਕਿਉਂਕਿ ਅੱਜ 8 ਫਰਵਰੀ ਦਾ ਉਹ ਦਿਨ ਹੈ ਜਦੋਂ ਕਿ ਇਹ ਪਤਾ ਲੱਗੇਗਾ ਕਿ ਹੁਣ ਦਿੱਲੀ ਦਾ ਦਾਅਵੇਦਾਰ ਕੌਣ ਹੋਵੇਗਾ। ਤੇ ਉਧਰ ਵਿਧਾਨ ਸਭਾ ਦੇ ਲਈ ਆਪਾਂ ਫਿਰ ਤੋਂ ਰੁਖ ਕਰਦੇ ਹਾਂ ਕਿ ਆਮ ਆਦਮੀ ਪਾਰਟੀ 28 ਸੀਟਸ ਲੈ ਚੁੱਕੀ ਹੈ ਹੁਣ ਤੱਕ। BJP ਹੈ ਜਿਹੜੀ ਉਹ 44 ਤੋਂ ਬੈਕ ਆ ਗਈ ਹੈ, ਉਹ 41 ਤੇ ਪਹੁੰਚ ਗਈ ਹੈ। congress ਹਾਲੇ ਤੱਕ ਇੱਕ ਨਹੀਂ ਟੱਪ ਪਾਈ, ਨਾ ਉਹਦੀ ਸੀਟ ਘਟੀ ਹੈ ਤੇ ਨਾ ਹੀ ਉਹਦੀ ਸੀਟ ਵਧੀ ਹੈ। ਸੋ RahulGandhi, PriyankaGandhi, ਉਹਨਾਂ ਦੀਆਂ ਨਜ਼ਰਾਂ ਵੀ ਬਣੀਆਂ ਹੋਈਆਂ ਹੋਣਗੀਆਂ, ਉਹ ਵੀ ਸੋਚ ਰਹੇ ਹੋਣਗੇ ਵੀ ਘਾਟ ਹੈ ਜਿਹੜੀ ਉਹ ਕਿੱਥੇ ਰਹਿ ਗਈ, ਕਿਉਂਕਿ RahulGandhi ਨੇ ਪਿਛਲੇ ਸਾਲਾਂ ਦੇ ਦੌਰਾਨ ਭਾਰਤ ਜੋੜੋ ਯਾਤਰਾ ਜਦੋਂ ਸ਼ੁਰੂ ਕੀਤੀ ਸੀ ਤਾਂ ਦਿੱਲੀ ਤੋਂ ਲੈ ਕੇ ਪੰਜਾਬ, ਹਰਿਆਣਾ, ਹਿਮਾਚਲ, ਗੋਆ, ਹਰ ਇੱਕ ਵਰਗ ਨੂੰ, ਹਰ ਇੱਕ ਪਰਸਨ ਨੂੰ ਆਪਣੇ ਨਾਲ ਜੋੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਸਨ। ਦਿੱਲੀ ਦੇ ਵਿੱਚ ਵੀ ਉਹਨਾਂ ਨੇ ਬਹੁਤ ਸਾਰੇ ਕੰਮਾਂ ਨੂੰ ਲੈ ਕੇ ਗੱਲਬਾਤ ਕੀਤੀ ਸੀ, ਮਜ਼ਦੂਰਾਂ ਨੂੰ ਮਿਲਦੇ ਰਹਿੰਦੇ ਸੀਗੇ, ਕਾਮਿਆਂ ਨੂੰ ਮਿਲਦੇ ਰਹਿੰਦੇ ਸੀਗੇ, ਸਕੂਲ ਵਿਦਿਆਰਥੀਆਂ ਨੂੰ ਮਿਲਦੇ ਰਹਿੰਦੇ ਸੀਗੇ, ਆਟੋ ਵਾਲਿਆਂ ਦੀ ਗੱਲ ਹੋਵੇ, ਮੁਲਾਜ਼ਮਾਂ ਦੀ ਗੱਲ ਹੋਵੇ, ਹਰ ਇੱਕ ਗੱਲ ਤੇ ਉਹਨਾਂ ਨੇ ਆਵਾਜ਼ ਚੁੱਕੀ, ਕਿਉਂਕਿ ਦਿੱਲੀ ਦੇ ਵਿੱਚ ਵਿਰੋਧੀ ਧਿਰ, ਪਾਰਲੀਮੈਂਟ ਦੇ ਵਿੱਚ ਵਿਰੋਧੀ ਧਿਰ ਵਜੋਂ ਉਹ ਕੰਮਕਾਜ ਕਰ ਰਹੇ ਨੇ, ਹਰ ਇੱਕ ਮੌਕੇ ਤੇ ਬੋਲਦੇ ਹੋਏ ਨਜ਼ਰ ਆਉਂਦੇ ਨੇ, ਪਰ ਪਤਾ ਨਹੀਂ ਕਿਉਂ ਦਿੱਲੀ ਵਾਸੀ ਉਹਨਾਂ ਨੂੰ ਉਸ ਹੱਦ ਤੱਕ ਪਸੰਦ ਨਹੀਂ ਕਰਦੇ ਜਿਵੇਂ ਕਿ ਉਹ ਚਾਹੁੰਦੇ ਨੇ ਕਿ ਲੋਕ ਸਾਨੂੰ ਪਸੰਦ ਕਰਨ, ਕਿਉਂਕਿ ਨਤੀਜਾ ਆਪਾਂ ਵੇਖ ਹੀ ਰਹੇ ਆ ਕਿ congress ਨੂੰ ਹਲੇ ਤੱਕ ਸਿਰਫ ਤੇ ਸਿਰਫ ਇੱਕ ਸੀਟ ਮਿਲੀ ਹੈ। ਤਕਰੀਬਨ 10:30, 11 ਵਜੇ ਦਾ ਸਮਾਂ ਹੋ ਚੱਲਿਆ ਕਿ 8 ਵਜੇ ਤੋਂ ਜਿਹੜੀ ਸੀਗੀ ਪ੍ਰਕਿਰਿਆ ਸ਼ੁਰੂ ਹੋਈ ਸੀ, ਤਾਂ ਹੁਣ ਤੱਕ ਸਿਰਫ ਇੱਕ ਸੀਟ ਦਾ ਮਿਲਣਾ ਬਹੁਤ ਵੱਡੇ ਸਵਾਲ ਖੜੇ ਕਰਦਾ, ਕਿਉਂਕਿ ਆਉਣ ਵਾਲੇ ਸਮੇਂ ਦੇ ਦੌਰਾਨ ਹੋਰ ਸੂਬਿਆਂ ਦੇ ਵਿੱਚ ਵੀ ਇਲੈਕਸ਼ਨ ਹੋਣੀ ਹੈ, ਤਾਂ congress ਦੇ ਲਈ ਇੱਕ ਚਿੰਤਾ ਬਣੀ ਹੋਵੇਗੀ ਕਿ ਜਦੋਂ ਦਿੱਲੀ ਦੇ ਵਿੱਚ VOTING ਨਹੀਂ ਮਿਲੀ ਤਾਂ ਲੋਕ ਬਾਕੀ ਉਹਨਾਂ ਨੂੰ ਕਿਸ ਹਿਸਾਬ ਦਾ ਪਸੰਦ ਕਰਨਗੇ। ਪਰ ਉੱਥੇ ਹੀ ਆਮ ਆਦਮੀ ਪਾਰਟੀ ਜੋ ਕਿ ਦਾਅਵੇ ਕਰਦੀ ਹੈ ਕਿ ਅਸੀਂ ਦਿੱਲੀ ਦੇ ਵਿੱਚ ਵੀ ਬਹੁਤ ਕੁਝ ਕੀਤਾ, ਅਸੀਂ ਪੰਜਾਬ ਦੇ ਵਿੱਚ ਵੀ ਬਹੁਤ ਕੁਝ ਕੀਤਾ, ਪਰ ਹੁਣ ਲੋਕ ਸਿਆਣੇ ਹੋ ਗਏ ਨੇ, ਕਿਉਂਕਿ ਮੇਨ ਗੱਲ ਉੱਥੇ ਜੇ ਗੱਲ ਕੀਤੀ ਜਾਵੇ ਕਿ ਕਈ ਐਸੇ ਏਰੀਏ ਨੇ, 7 ਸੀਟਾਂ ਐਸੀਆਂ ਨੇ ਜਿੱਥੇ ਪੰਜਾਬੀਆਂ ਦਾ ਗੜ੍ਹ ਹੈ, ਜਿੱਥੇ ਮੋਸਟਲੀ ਪੰਜਾਬੀ ਰਹਿੰਦੇ ਨੇ। ਉਹ ਪੰਜਾਬੀ ਜਿਨ੍ਹਾਂ ਦਾ ਪੰਜਾਬ ਦੇ ਨਾਲ ਗੂੜਾ ਨਾਤਾ ਹੈ, ਰਿਸ਼ਤੇਦਾਰੀਆਂ ਮੋਸਟਲੀ ਪੰਜਾਬ ਦੇ ਵਿੱਚ ਨੇ, ਤਾਂ ਸਾਰੇ ਇੱਕ ਦੂਜੇ ਨਾਲ ਗੱਲਬਾਤ ਕਰਦੇ ਰਹਿੰਦੇ ਨੇ। ਉੱਥੋਂ ਲੱਗਦਾ ਸੀ ਆਮ ਆਦਮੀ ਪਾਰਟੀ ਨੂੰ ਕਿ ਇੱਥੋਂ ਦਾ ਅਸੀਂ ਆਪਣੀਆਂ ਸੀਟਾਂ ਪੱਕੀਆਂ ਕਰ ਹੀ ਲਵਾਂਗੇ, ਪਰ ਉੱਥੇ ਵੀ ਸਾਰੀਆਂ ਸੀਟਾਂ ਤੇ ਤਕਰੀਬਨ BJP ਹੀ ਆਪਣਾ ਭੁਗਤਾਨ ਕਰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ BJP ਦੀ ਵੋਟ ਬੈਂਕ ਉੱਥੇ ਬਹੁਤ ਜ਼ਿਆਦਾ ਨਿਕਲ ਰਹੀ ਹੈ। ਕੀ ਕਾਰਨ ਨੇ, ਇਸ ਤੋਂ ਬਾਅਦ ਵੀ ਆਪਾਂ ਗੱਲਬਾਤ ਕਰਦੇ ਰਵਾਂਗੇ, ਕਿਉਂਕਿ ਸਾਡੇ ਕਈ ਸਹਿਯੋਗੀ ਨੇ ਜੋ ਉੱਥੇ ਫੀਲਡ ਦੇ ਵਿੱਚ ਨਿਕਲੇ ਹੋਏ ਨੇ, ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ, ਉਹਨਾਂ ਦਾ ਵੀ ਸਭ ਕੁਝ ਤੁਹਾਨੂੰ ਦਿਖਾਉਂਦੇ ਰਹਾਂਗੇ। ਪਰ ਫਿਲਹਾਲ ਜੇ ਗੱਲ ਕੀਤੀ ਜਾਵੇ ਕਿ BJP ਹੋਰ ਬੈਕ ਆ ਗਈ ਹੈ ਜੀ, BJP 41 ਸੀਟਾਂ ਤੇ ਆ ਗਈ ਹੈ, ਆਮ ਆਦਮੀ ਪਾਰਟੀ ਵੱਧ ਰਹੀ ਹੈ ਲਗਾਤਾਰ। ਆਮ ਆਦਮੀ ਪਾਰਟੀ ਨੇ ਹੁਣ 29 ਸੀਟਾਂ ਹਾਸਲ ਕਰ ਲਈਆਂ ਨੇ ਤੇ congress ਤਾਂ ਵਿਚਾਰੀ ਜਮੀ ਖਾਲੀ ਹੋ ਗਈ ਹੈ, ਉਹ ਅਦਰ ਦੇ ਨਾਲ ਪਹੁੰਚ ਗਈ ਹੈ, ਦੋਨੇ ਜਾਣੇ 0-0 ਹੋ ਗਏ ਨੇ। ਤਾਂ BJP 41, Aam Aadmi party 29। ਤਾਂ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਹੁਣ ਥੋੜੀ ਜਿਹੀ ਖੁਸ਼ੀ ਵੇਖਣ ਨੂੰ ਮਿਲੇਗੀ, ਕਿਉਂਕਿ ਉਹਨੂੰ ਲੱਗਦਾ ਕਿ BJP ਬੈਕ ਆਉਣੀ ਸ਼ੁਰੂ ਹੋ ਗਈ ਆ। ਤਾਂ ਦੋਨਾਂ ਦੇ ਵਿਚਕਾਰ ਜੇ ਫਾਸਲੇ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ 28 ਤੇ ਹੈ, BJP ਹੈ ਜਿਹੜੀ ਉਹ 42 ਤੇ ਹੈ, ਤਾਂ 10-12 ਸੀਟਾਂ ਦਾ ਇਹਨਾਂ ਦੇ ਵਿੱਚ ਅੰਤਰ ਰਹਿ ਗਿਆ। congress ਬਿਲਕੁਲ ਸਫਾਇਆ ਹੋ ਗਿਆ, ਅਦਰ ਦਾ ਤਾਂ ਸਫਾਇਆ ਪਹਿਲਾਂ ਹੀ ਸੀ। ਤਾਂ ਹੁਣ ਮੇਨ ਟੱਕਰ ਜਿਹੜੀ ਮੰਨੀ ਜਾ ਰਹੀ ਹੈ ਉਹ ਆਮ ਆਦਮੀ ਪਾਰਟੀ ਤੇ BJP ਦੀ ਮੰਨੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਰੁਝਾਨਾਂ ਦੇ ਵਿੱਚ congress ਜ਼ੀਰੋ ਹੋ ਗਈ ਹੈ। ਬਾਬਰਪੁਰ ਤੋਂ ਆਮ ਆਦਮੀ ਪਾਰਟੀ ਦੇ ਗੋਪਾਲ ਰਾਏ ਅੱਗੇ ਆ ਗਏ ਨੇ, ਰਜੌਰੀ ਗਾਰਡਨ ਤੋਂ BJP ਅੱਗੇ ਚੱਲ ਰਹੀ ਹੈ, ਕਾਲਕਾ ਜੀ ਤੋਂ ਵੀ BJP ਅੱਗੇ ਚੱਲ ਰਹੀ ਹੈ। ਕਾਲਕਾ ਜੀ ਤੋਂ ਸੀਐਮ ਆਤਿਸ਼ੀ ਸਨ ਜਿਨ੍ਹਾਂ ਨੇ ਬਹੁਤ ਸਾਰਾ, ਈਵਨ ਕਿ ਹੁਣ ਵੀ ਕੁਝ ਟਾਈਮ ਪਹਿਲਾਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਲੋਕ ਨੇ, ਦਿੱਲੀ ਵਾਸੀ ਨੇ, ਉਹ ਸਾਡਾ ਸਾਥ ਜ਼ਰੂਰ ਦੇਣਗੇ, ਕਿਉਂਕਿ ਅਸੀਂ ਦਿੱਲੀ ਦੇ ਲਈ ਬਹੁਤ ਸਾਰੇ ਕੰਮ ਕੀਤੇ ਨੇ। ਪਰ ਹੁਣ ਕੀ ਬਣੇਗਾ, ਹੁਣ ਅਗਲੇ ਜਿਹੜੇ ਹੈਗੇ ਨੇ ਉਹਨਾਂ ਰੁਝਾਨਾਂ ਦਾ ਵੀ ਵੇਖਣਾ ਹੋਵੇਗਾ, ਕਿਉਂਕਿ ਜਿਹੜੀਆਂ ਹੌਟ ਸੀਟਾਂ ਮੰਨੀਆਂ ਜਾ ਰਹੀਆਂ ਸੀ, ਸਾਰੀਆਂ ਹੀ ਹੌਟ ਸੀਟਾਂ ਤੋਂ ਤਕਰੀਬਨ BJP ਅੱਗੇ ਜਾ ਰਹੀ ਹੈ। ਲਗਾਤਾਰ ਆਪਾਂ ਅੱਗੇ ਵਧਦੇ ਜਾਂਦੇ ਆ, ਗੱਲ ਕਰਾਂਗੇ ਗਾਂਧੀ ਨਗਰ ਦੀ, ਜਿੱਥੇ ਕਿ BJP ਅੱਗੇ ਹੈ। ਰਜੌਰੀ ਗਾਰਡਨ ਦੇ ਵਿੱਚ BJP ਅੱਗੇ ਹੈ, ਕਿਉਂਕਿ ਇੱਥੇ ਮਨਜਿੰਦਰ ਸਿੰਘ ਸਿਰਸਾ ਨੇ ਤੇ ਉਧਰ ਪਰਵੇਸ਼ ਵਰਮਾ, ਜਿਨ੍ਹਾਂ ਦਾ ਕੇਜਰੀਵਾਲ ਦੇ ਨਾਲ ਟੱਕਰ ਹੈ, ਉਹ ਵੀ ਕੇਜਰੀਵਾਲ ਤੋਂ ਅੱਗੇ ਜਾ ਰਹੇ ਨੇ। ਜੰਗਪੁਰਾ ਸੀਟ ਤੋਂ ਮਨੀਸ਼ ਸਿਸੋਦੀਆ ਅੱਗੇ ਜਾ ਰਹੇ ਨੇ। ਮਨੀਸ਼ ਸਿਸੋਦੀਆ ਵੀ ਤੁਹਾਨੂੰ ਪਤਾ ਹੈ ਕਿ ਉਹਨਾਂ ਤੇ ਵੀ ਬਹੁਤ ਸਾਰੇ ਐਲੀਗੇਸ਼ਨ ਲੱਗੇ, ਉਹ ਵੀ ਜੇਲ੍ਹ ਦੀ ਹਵਾ ਜਿਹੜੀ ਉਹ ਖਾ ਕੇ ਆਏ ਨੇ, ਪਰ ਹੁਣ ਫਿਲਹਾਲ ਉਹ ਜ਼ਮਾਨਤ ਤੇ ਚੱਲ ਰਹੇ ਨੇ। ਇੱਕ ਦੋ ਕੇਸਾਂ ਦੇ ਵਿੱਚ ਉਹਨਾਂ ਨੂੰ ਬਰੀ ਵੀ ਕੀਤਾ ਗਿਆ ਹੈ। ਲੋਕ ਉਹਨਾਂ ਨੂੰ ਕਿੰਨਾ ਕੁ ਪਸੰਦ ਕਰਦੇ ਨੇ, ਕਿਉਂਕਿ ਐਜੂਕੇਸ਼ਨ ਦੀ ਜੇ ਗੱਲ ਕੀਤੀ ਜਾਵੇ ਤਾਂ ਐਜੂਕੇਸ਼ਨ ਦੇ ਲਈ ਮਨੀਸ਼ ਸਿਸੋਦੀਆ ਨੇ ਬਹੁਤ ਜ਼ਿਆਦਾ ਜ਼ੋਰ ਲਾਇਆ ਸੀ। ਉਹ ਐਜੂਕੇਸ਼ਨ ਸਕੂਲਾਂ ਦਾ ਪੱਧਰ ਜੋ ਹੇਠਾਂ ਡਿੱਗ ਗਿਆ ਸੀਗਾ, ਉਹ ਉਹਨਾਂ ਨੇ ਉੱਪਰ ਚੱਕਿਆ ਸੀ। ਸਰਕਾਰੀ ਸਕੂਲ ਉਹਨਾਂ ਦਾ ਪੱਧਰ ਪ੍ਰਾਈਵੇਟ ਸਕੂਲਾਂ ਤੱਕ ਲੈ ਕੇ ਗਏ ਸੀਗੇ। ਆਮ ਘਰਾਂ ਦੇ ਬੱਚੇ, ਗਰੀਬ ਪਰ ਘਰਾਂ ਦੇ ਬੱਚੇ ਸਕੂਲਾਂ ਤੱਕ ਪਹੁੰਚੇ ਸੀਗੇ। ਐਜੂਕੇਸ਼ਨ ਸਿਸਟਮ ਤੋਂ ਆਪਾਂ ਮੁਨਕਰ ਨਹੀਂ ਹੋ ਸਕਦੇ, ਕਿਉਂਕਿ ਐਜੂਕੇਸ਼ਨ ਪੱਖੋਂ ਜੇ ਵੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਨੇ ਬੇਹੱਦ ਕੰਮ ਕੀਤੇ ਨੇ। ਆਮ ਆਦਮੀ ਪਾਰਟੀ ਨੇ ਐਜੂਕੇਸ਼ਨ ਪੱਖੋਂ ਦਿੱਲੀ ਨੂੰ ਜ਼ਰੂਰ ਉੱਪਰ ਚੱਕਿਆ। ਤਾਂ ਦਿੱਲੀ ਚੋਣਾਂ ਦੇ ਦੌਰਾਨ ਬਹੁਮਤ ਜਿਹੜਾ ਉਹ BJP ਨੂੰ ਲਗਾਤਾਰ ਮਿਲ ਰਿਹਾ ਹੈ। ਨਵੀਂ ਦਿੱਲੀ ਤੋਂ ਹੁਣ ਜਿਹੜੀ ਅਗਲੀ ਖਬਰ ਆ ਰਹੀ ਹੈ ਕਿ ਨਵੀਂ ਦਿੱਲੀ ਤੋਂ ਕੇਜਰੀਵਾਲ ਅੱਗੇ ਚੱਲ ਰਹੇ ਨੇ, ਜੰਗਪੁਰਾ ਤੋਂ ਮਨੀਸ਼ ਸਿਸੋਦੀਆ ਵੀ ਅੱਗੇ ਚੱਲ ਰਹੇ ਨੇ, ਗ੍ਰੇਟਰ ਕੈਲਾਸ਼ ਤੋਂ ਆਮ ਆਦਮੀ ਪਾਰਟੀ ਦੇ ਸੌਰਵ ਭਾਰਦਵਾਜ ਪਿੱਛੇ ਚੱਲ ਰਹੇ ਨੇ, ਕਾਲਕਾ ਜੀ ਤੋਂ BJP ਦੇ ਰਮੇਸ਼ ਬਿਧੂੜੀ ਅੱਗੇ ਚੱਲ ਰਹੇ ਨੇ। ਤੇ ਉੱਥੇ ਹੀ ਜੇ ਗੱਲ ਕੀਤੀ ਜਾਵੇ ਰਜੌਰੀ ਗਾਰਡਨ ਦੀ, ਵਾਰ-ਵਾਰ ਦੱਸ ਰਹੀ ਹੈ ਕਿ ਰਜੌਰੀ ਗਾਰਡਨ ਜਿੱਥੇ ਮਨਜਿੰਦਰ ਸਿੰਘ ਸਿਰਸਾ ਨੇ, ਉਹ ਵੀ ਲਗਾਤਾਰ ਅੱਗੇ ਚੱਲ ਰਹੇ ਨੇ। ਕਾਲਕਾ ਜੀ ਤੋਂ BJP ਅੱਗੇ ਹੈ, ਰਜੌਰੀ ਗਾਰਡਨ ਤੋਂ BJP ਅੱਗੇ ਹੈ, ਗਾਂਧੀ ਨਗਰ ਤੋਂ ਵੀ BJP ਅੱਗੇ ਹੈ। ਤੇ ਆਮ ਆਦਮੀ ਪਾਰਟੀ ਫਿਲਹਾਲ 28 ਸੀਟਾਂ ਤੇ ਚੱਲ ਰਹੀ ਹੈ, BJP 42 ਤੇ ਚੱਲ ਰਹੀ ਹੈ, congress ਤੇ ਅਦਰ 0 ਹੈ। ਕੇਜਰੀਵਾਲ 254 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਤਾਂ 254 ਵੋਟਾਂ ਕੋਈ ਜ਼ਿਆਦਾ ਵੋਟਾਂ ਨਹੀਂ ਹੁੰਦੀਆਂ, ਤਾਂ ਕਿਉਂਕਿ ਹਲੇ ਲਗਾਤਾਰ ਗਿਣਤੀ ਜਾਰੀ ਹੈ, ਇਹ ਵੋਟਾਂ ਵੱਧ ਘੱਟ ਵੀ ਸਕਦੀਆਂ ਨੇ, ਪਰ ਜੇ ਹਜ਼ਾਰਾਂ ਦੀ ਗਿਣਤੀ ਦੀ ਲੀਡ ਹੁੰਦੀ ਤਾਂ ਆਪਾਂ ਮੰਨ ਸਕਦੇ ਸੀਗੇ ਕਿ ਕੇਜਰੀਵਾਲ ਬਹੁਤ ਜ਼ਿਆਦਾ ਅੱਗੇ ਚੱਲ ਰਹੇ ਨੇ ਜਾਂ ਫਿਰ ਇਸ ਸੀਟ ਤੇ ਪੱਕੇ ਹੋ ਸਕਦੇ ਨੇ, ਕਿਉਂਕਿ ਜੇ 200-250 ਵੋਟਾਂ ਦੀ ਗੱਲ ਹੈ ਤਾਂ ਕੋਈ ਨਾ ਕੋਈ ਇਧਰੋਂ ਉਧਰੋਂ ਨਿਕਲ ਆਉਣਗੇ। ਤਾਂ ਹੁਣ ਇੱਥੇ ਆਪਾਂ ਕਹਿ ਸਕਦੇ ਹਾਂ ਕਿ ਪਹਿਲਾਂ ਹੀ ਹੌਟ ਸੀਟ ਮੰਨੀ ਜਾਂਦੀ ਸੀ, ਤਾਂ ਹੁਣ ਤਾਂ ਜਿਹੜੇ ਸਿੰਗ ਨੇ ਉਹ ਜ਼ਿਆਦਾ ਹੀ ਫਸਦੇ ਨਜ਼ਰ ਆ ਰਹੇ ਨੇ। ਲਗਾਤਾਰ ਤੁਸੀਂ ਬਣੇ ਹੋਏ ਹੋ On Air ਦੇ ਨਾਲ, ਵੇਖ ਰਹੇ ਹੋ ਵਿਧਾਨ ਸਭਾ ਚੋਣਾਂ 2025 ਦਿੱਲੀ। ਦਿੱਲੀ ਦੇ ਵਿੱਚ ਘਮਸਾਨ ਮਚਿਆ ਹੋਇਆ ਹੈ, ਕਿਉਂਕਿ ਹਰ ਇੱਕ ਘਰ ਦੀਆਂ ਨਜ਼ਰਾਂ ਬਣੀਆਂ ਹੋਈਆਂ ਨੇ ਆਪਣੇ ਟੀਵੀ ਤੇ, ਉਹ ਵੇਖ ਰਹੇ ਨੇ ਕਿ ਕੀ ਨਤੀਜਾ ਆਏਗਾ, ਕੌਣ ਬਾਜੀ ਮਾਰੇਗਾ, BJP ਬਾਜੀ ਮਾਰੇਗੀ ਜਾਂ ਫਿਰ ਬਾਜੀ ਮਾਰਨਗੇ ਕੇਜਰੀਵਾਲ ਸਾਹਿਬ। ਲਗਾਤਾਰ ਤਸਵੀਰਾਂ ਤੁਸੀਂ ਵੇਖ ਰਹੇ ਹੋ, ਨਵੀਂ ਦਿੱਲੀ ਸੀਟ ਤੋਂ ਕੇਜਰੀਵਾਲ ਅੱਗੇ ਜਾ ਰਹੇ ਨੇ। ਕਾਲਕਾ ਜੀ ਤੋਂ ਹੁਣ ਸੀਐਮ ਆਤਿਸ਼ੀ ਦੀ ਗੱਲ ਕਰੀਏ ਤਾਂ ਲਗਾਤਾਰ ਉਹ ਪਿੱਛੇ ਹਟਦੇ ਹੋਏ ਨਜ਼ਰ ਆ ਰਹੇ ਨੇ। ਨਵੀਂ ਦਿੱਲੀ ਤੋਂ arvindkejriwal ਅੱਗੇ ਨੇ, ਜੰਗਪੁਰਾ ਸੀਟ ਤੋਂ ਮਨੀਸ਼ ਸਿਸੋਦੀਆ ਅੱਗੇ ਵਧ ਰਹੇ ਨੇ।
ਜੰਗਪੁਰਾ ਸੀਟ ਤੋਂ ਜਿਹੜੇ ਮਨੀਸ਼ ਸਿਸੋਦੀਆ ਅੱਗੇ ਨੇ, ਕਾਲਕਾ ਜੀ ਤੋਂ BJP ਅੱਗੇ ਹੈ, ਨਵੀਂ ਦਿੱਲੀ ਤੋਂ ਵੀ BJP ਅੱਗੇ ਹੈ। ਆਮ ਆਦਮੀ ਪਾਰਟੀ ਕੋਲੇ ਫਿਲਹਾਲ ਦੀ ਘੜੀ 28 ਸੀਟਾਂ ਸਾਹਮਣੇ ਆ ਰਹੀਆਂ ਨੇ, BJP ਕੋਲ 42 ਆ ਰਹੀਆਂ ਨੇ। ਲੰਮੇ ਸਮੇਂ ਤੋਂ ਇਹ 28 ਤੇ 42 ਤੇ ਖੜੇ ਹੋਏ ਨੇ, ਪਰ ਜੇ ਇੱਕ ਸੀਟ congress ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੀ ਝੋਲੀ ਉਹ ਵੀ ਨਹੀਂ ਪਈ, ਉਹ ਵੀ ਸੀਟ ਉਹਨਾਂ ਦੇ ਹੱਥੋਂ ਖੋਈ ਜਾ ਚੁੱਕੀ ਹੈ, ਨਿਕਲ ਗਈ ਹੈ। ਅਦਰ ਕੋਲ ਤਾਂ ਕੋਈ ਸੀਟ ਹੈ ਹੀ ਨਹੀਂ, ਉਹਨਾਂ ਦਾ ਤਾਂ ਕੋਈ ਖਾਤਾ ਖੁੱਲਿਆ ਹੀ ਨਹੀਂ ਹੈ, ਉਹ ਤਾਂ ਚੁੱਪ ਕਰਕੇ ਹੀ ਬਹਿ ਗਏ ਹੋਣਗੇ ਕਿਉਂਕਿ ਫਿਲਹਾਲ ਉਹਨਾਂ ਕੋਲੇ ਕੁਝ ਵੀ ਨਜ਼ਰ ਨਹੀਂ ਆ ਰਿਹਾ। ਜੇ ਕਰਾਵਲ ਨਗਰ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ BJP ਅੱਗੇ ਜਾ ਰਹੀ ਹੈ। ਗੋਕੁਲ ਤੋਂ ਆਮ ਆਦਮੀ ਪਾਰਟੀ ਅੱਗੇ ਜਾ ਰਹੀ ਹੈ, ਮੁਸਤਫਾਬਾਦ ਤੋਂ BJP ਅੱਗੇ ਜਾ ਰਹੀ ਹੈ, ਬਾਬਰਪੁਰ ਤੋਂ ਵੀ BJP ਅੱਗੇ ਜਾ ਰਹੀ ਹੈ। ਲਗਾਤਾਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਦਿੱਲੀ ਦੇ ਕਾਲਕਾ ਜੀ ਤੋਂ ਰਮੇਸ਼ ਨੇ ਜਿਹੜੇ ਉਹ ਲੀਡ ਦੇ ਵਿੱਚ ਨੇ, ਉਹਨਾਂ ਨੇ ਆਤਿਸ਼ੀ ਨੂੰ ਪਿੱਛੇ ਛੱਡ ਦਿੱਤਾ ਹੈ। ਜੰਗਪੁਰਾ ਤੋਂ ਲਗਾਤਾਰ VOTING ਸਾਹਮਣੇ ਦੀ ਗਿਣਤੀ ਸਾਹਮਣੇ ਆ ਰਹੀ ਹੈ, ਉੱਥੇ ਮਨੀਸ਼ ਸਿਸੋਦੀਆ ਨੇ ਜਿਹੜੇ ਉਹ ਲਗਾਤਾਰ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ। ਆਮ ਆਦਮੀ ਪਾਰਟੀ 26 ਤੇ ਆ ਗਈ ਹੈ, BJP ਵੀ ਵੱਧ ਗਈ ਅੱਗੇ, ਉਹ 44 ਸੀਟਾਂ ਤੇ ਫਿਲਹਾਲ ਨਜ਼ਰ ਆ ਰਹੀ ਹੈ। 28 ਤੋਂ ਬਾਅਦ ਆਮ ਆਦਮੀ ਪਾਰਟੀ 26 ਤੇ ਆ ਗਈ ਹੈ ਤੇ BJP 44 ਤੇ ਪਹੁੰਚ ਗਈ ਹੈ। ਤੁਹਾਨੂੰ ਦੱਸ ਦਈਏ ਕਿ 70 ਵਿਧਾਨ ਸਭਾ ਦੀਆਂ ਸੀਟਾਂ ਨੇ ਜਿਨ੍ਹਾਂ ਤੇ BJP ਤੇ congress ਸੀਗੇ ਜਿਹੜੇ ਉਹ ਬੇਹੱਦ ਸਰਗਰਮ ਨਜ਼ਰ ਆਉਂਦੇ ਸੀ ਤੇ ਨਾਲ ਨਾਲ ਆਮ ਆਦਮੀ ਪਾਰਟੀ ਵੀ। ਮੇਨ ਜੇ ਗੱਲ ਕੀਤੀ ਜਾਵੇ ਤਾਂ congress ਕੋਲ ਤੇ ਆਮ ਆਦਮੀ ਪਾਰਟੀ ਕੋਲ 70-70 ਉਮੀਦਵਾਰ ਸੀ, ਪਰ BJP ਕੋਲ ਸਿਰਫ 68 ਉਮੀਦਵਾਰ ਸੀ। ਇਹਨਾਂ ਕੋਲੇ ਦੋ ਉਮੀਦਵਾਰ ਘੱਟ ਸੀਗੇ, ਅਦਰਸ ਦੇ ਵੀ ਦੋ ਦੋ ਉਮੀਦਵਾਰ ਸੀਗੇ। ਪਰ ਹੁਣ ਜੇ ਗੱਲ ਕੀਤੀ ਜਾਵੇ ਰੁਝਾਨਾਂ ਦੀ ਤਾਂ ਆਮ ਆਦਮੀ ਪਾਰਟੀ 26 ਸੀਟਾਂ ਤੇ ਅੱਗੇ ਚੱਲ ਰਹੀ ਹੈ, BJP ਤਾਂ 44 ਸੀਟਾਂ ਤੇ ਅੱਗੇ ਚੱਲ ਰਹੀ ਹੈ। congress ਦਾ ਹੁਣ ਬਸ ਸਭ ਕੁਝ ਬੰਦ ਨਜ਼ਰ ਆ ਰਿਹਾ ਹੈ। ਵੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਦੌਰਾਨ ਕੀ ਇਹਨਾਂ ਨੂੰ ਕੋਈ ਇੱਕ ਅੱਧੀ ਸੀਟ ਮਿਲ ਸਕਦੀ ਹੈ। On Air ਦੇ ਦਰਸ਼ਕ ਲਗਾਤਾਰ ਸਾਡੇ ਨਾਲ ਬਣੇ ਹੋਏ ਨੇ, ਤੁਸੀਂ ਵੀ ਕਮੈਂਟਸ ਦੇ ਜ਼ਰੀਏ ਆਪਣੀ ਰਾਏ ਰੱਖ ਸਕਦੇ ਹੋ ਲੀਡਰਸ ਦੇ ਬਾਰੇ, ਭਾਵੇਂ ਕੇਜਰੀਵਾਲ ਦੀ ਗੱਲ ਹੋਵੇ, ਮਨੀਸ਼ ਸਿਸੋਦੀਆ ਦੀ ਗੱਲ ਹੋਵੇ, ਸੀਐਮ ਆਤਿਸ਼ੀ ਦੀ ਗੱਲ ਹੋਵੇ ਜਾਂ ਫਿਰ ਹੋਰ ਜਿਹੜੇ ਸਤਿੰਦਰ ਜੈਨ ਨੇ ਇਹਨਾਂ ਦੇ ਕਿਸੇ ਲੀਡਰ ਬਾਰੇ, ਖਾਸ ਕਰਕੇ ਜਿਹੜੀ ਕੱਲ ਦੇ ਦਿਨ ਚਰਚਾ ਦਾ ਵਿਸ਼ਾ ਰਿਹਾ ਕਿ 15-15 ਕਰੋੜ ਰੁਪਏ ਐਮਐਲਏਸ ਨੂੰ ਖਰੀਦਣ ਦੇ ਲਈ ਦਿੱਤੇ ਗਏ ਸੀ, ਇਹਦੇ ਬਾਰੇ ਤੁਸੀਂ ਕੀ ਕਹੋਗੇ? ਕਿਉਂਕਿ BJP ਨੇ ਕਿਹਾ ਕਿ ਇਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਕਿ ਅਸੀਂ ਤਾਂ ਜੀ ਹਾਰਨ ਵਾਲੇ ਆ, ਤਾਂ ਹੀ ਇਹਨਾਂ ਨੇ ਐਲੀਗੇਸ਼ਨ ਲਗਾਣੇ ਸ਼ੁਰੂ ਹੋ ਗਏ। ਕਿਉਂਕਿ ACB ਦੀਆਂ ਗੱਲਾਂ ਵੀ ਸਾਹਮਣੇ ਆਈਆਂ ਸੀ ਕਿ ਜਦੋਂ ACB ਕੋਲ ਮਾਮਲਾ ਪਹੁੰਚਿਆ, ਉਹਨਾਂ ਨੇ ਛਾਣਬੀਨ ਕੀਤੀ ਤਾਂ ਇਹਨਾਂ ਕੋਲ ਜਵਾਬ ਦੇ ਵਿੱਚ ਕੁਝ ਵੀ ਨਹੀਂ ਸੀ। ਪਰ ਹੁਣ ਜੇ ਗੱਲ ਕੀਤੀ ਜਾਵੇ ਤਾਂ BJP ਖੁਸ਼ ਹੁੰਦੀ ਹੋਈ ਨਜ਼ਰ ਆ ਰਹੀ ਹੈ ਕਿਉਂਕਿ BJP ਲਗਾਤਾਰ ਅੱਗੇ ਜਾ ਰਹੀ ਹੈ। 6-7 ਸੀਟਾਂ ਨੇ ਜਿਹੜੀਆਂ ਉਹਨਾਂ ਦੀਆਂ ਅੱਗੇ ਲੱਗ ਰਹੀਆਂ ਨੇ। ਆਮ ਆਦਮੀ ਪਾਰਟੀ ਕੋਲ 27, BJP ਕੋਲ 43, congress ਬਿਲਕੁਲ ਖਤਮ, ਅਦਰ ਕੋਲ ਤਾਂ ਹਾਲੇ ਕੁਝ ਹੈ ਹੀ ਨਹੀਂ। ਸੋ ਮੋਤੀ ਨਗਰ ਤੋਂ BJP ਅੱਗੇ ਹੈ, ਮਾਦੀਪੁਰ ਤੋਂ ਆਮ ਆਦਮੀ ਪਾਰਟੀ ਅੱਗੇ ਹੈ, ਉੱਤਮ ਨਗਰ ਤੋਂ ਵੀ BJP ਅੱਗੇ ਲੰਘਦੀ ਹੋਈ ਨਜ਼ਰ ਆ ਰਹੀ ਹੈ, ਮਟਿਆਲਾ ਤੋਂ ਆਮ ਆਦਮੀ ਪਾਰਟੀ ਅੱਗੇ ਹੈ, ਨਸਵਰਗੜ੍ਹ ਤੋਂ BJP ਅੱਗੇ ਹੈ।
ਤਸਵੀਰਾਂ ਲਗਾਤਾਰ ਤੁਸੀਂ ਲਾਈਵ ਦੇਖ ਰਹੇ ਹੋ, On Air ਤੇ ਤੁਸੀਂ ਲਾਈਵ ਬਣੇ ਹੋਏ ਹੋ। ਵਿਧਾਨ ਸਭਾ ਇਲੈਕਸ਼ਨ ਦਿੱਲੀ ਦੀ ਗੱਲ ਚੱਲ ਰਹੀ ਹੈ 2025 ਦੀ। ਅੱਜ ਨਤੀਜੇ ਸਾਹਮਣੇ ਆਉਣਗੇ, ਸ਼ਾਮ ਤੱਕ ਪਤਾ ਲੱਗੇਗਾ ਕਿ ਆਖਿਰਕਾਰ ਦਿੱਲੀ ਦਾ ਦਾਅਵੇਦਾਰ ਕੌਣ ਹੋਵੇਗਾ। ਕੀ ਦਿੱਲੀ ਦੇ ਵਿੱਚ ਕੇਜਰੀਵਾਲ ਉਸੇ ਹਿਸਾਬ ਦੇ ਨਾਲ ਰਹਿ ਪਾਉਣਗੇ ਜਾਂ ਫਿਰ ਦਿੱਲੀ ਦਾ ਜਿਹੜਾ ਤਾਜ ਹੈ ਉਹ BJP ਦੇ ਸਿਰ ਮੜੇਗਾ? ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ 28 ਸੀਟਾਂ ਤੇ ਆਮ ਆਦਮੀ ਪਾਰਟੀ ਦਿਖ ਰਹੀ ਹੈ ਤੇ ਉਧਰ 44 ਸੀਟਾਂ ਤੇ, 44 ਤੋਂ ਬਾਅਦ ਹੁਣ 42 ਤੇ ਪਹੁੰਚ ਗਈ ਹੈ ਜੀ BJP ਤੇ ਆਮ ਆਦਮੀ ਪਾਰਟੀ 2 ਸੀਟਾਂ ਤੇ ਅੱਗੇ ਵਧ ਗਈ ਹੈ। 70-70 ਸੀਟਾਂ ਦਾ ਮੁਕਾਬਲਾ ਹੈ। ਸ਼ਾਮ ਦਾ ਸਾਰੇ ਵੇਟ ਕਰ ਰਹੇ ਨੇ, ਲਗਾਤਾਰ ਸਾਰੇ ਬਣੇ ਹੋਏ ਨੇ, ਤਾਂ ਤੁਸੀਂ ਵੀ ਸਾਰੇ ਜਾਣੇ ਚਾਹ ਪਾਣੀ ਪੀ ਲਓ, ਕਿਉਂਕਿ ਲਗਾਤਾਰ ਤੁਸੀਂ On Air ਦੇ ਨਾਲ ਲੰਮੇ ਸਮੇਂ ਤੋਂ ਬਣੇ ਹੋਏ ਹੋ। ਨਾਲ ਨਾਲ ਸਾਡੇ ਜਿਹੜੇ ਨਤੀਜੇ ਨੇ ਉਹ ਵੀ ਤੁਸੀਂ ਵੇਖਦੇ ਜਾਓ, ਕਿਉਂਕਿ ਬਾਬਰਪੁਰ ਤੋਂ ਆਮ ਆਦਮੀ ਪਾਰਟੀ ਅੱਗੇ ਵਧ ਰਹੀ ਹੈ, ਤਿਲਕ ਨਗਰ ਤੋਂ ਜਰਨੈਲ ਸਿੰਘ ਅੱਗੇ ਲਗਾਤਾਰ ਬਣੇ ਹੋਏ ਨੇ। ਹਾਲੇ ਤੱਕ ਪਿੱਛੇ ਦਾ ਕੋਈ ਰੁਝਾਨ ਨਹੀਂ ਆ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਤਿਲਕ ਨਗਰ ਤੋਂ ਅੱਗੇ ਹੈ, ਜਰਨੈਲ ਸਿੰਘ ਅੱਗੇ ਨੇ, ਤਾਂ BJP ਪਿੱਛੇ ਚੱਲ ਰਹੀ ਹੈ, ਕਿਉਂਕਿ congress ਨੂੰ ਜਿਹੜੀ ਇੱਕ ਸੀਟ ਮਿਲੀ ਸੀ ਹੁਣ ਉਹ ਵੀ ਖਤਮ ਹੈ। ਵਿਸ਼ਵਾਸ ਨਗਰ ਤੋਂ BJP ਅੱਗੇ ਚੱਲ ਰਹੀ ਹੈ, ਸੀਲਮਪੁਰ ਤੋਂ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ, ਰੋਹਤਕ ਨਗਰ ਤੋਂ BJP ਅੱਗੇ ਚੱਲ ਰਹੀ ਹੈ। ਲਗਾਤਾਰ ਕਈ ਸੀਟਾਂ ਤੇ ਜਿਹੜੀ BJP ਅੱਗੇ ਅੱਗੇ ਵਧ ਰਹੀ ਹੈ ਤੇ ਉਵੇਂ ਹੀ ਹੁਣ ਜਿਹੜੀ ਸਪੀਡ ਹੈ ਉਹ ਆਮ ਆਦਮੀ ਪਾਰਟੀ ਨੇ ਵੀ ਖਿੱਚ ਲਈ ਹੈ। ਆਮ ਆਦਮੀ ਪਾਰਟੀ ਵੀ ਹੁਣ 28 ਤੱਕ ਆਪਣੀ ਪਹੁੰਚ ਕਰ ਚੁੱਕੀ ਹੈ ਤੇ BJP ਦਾ ਜਿਹੜਾ ਰੁਝਾਨ ਹੈ ਉਹ 42 ਤੇ 44 ਦੇ ਵਿਚਕਾਰ ਹੀ ਫਸਿਆ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਉਹ ਕਦੇ 42 ਤੇ ਆ ਜਾਂਦੀ ਹੈ ਤੇ ਕਦੇ 44 ਤੇ। 43ਵੀਂ ਸੀਟ ਪਤਾ ਨਹੀਂ ਕਿਉਂ ਉਹਨਾਂ ਨੂੰ ਨਹੀਂ ਮਿਲ ਰਹੀ। ਆਮ ਆਦਮੀ ਪਾਰਟੀ ਲਗਾਤਾਰ 28 ਤੋਂ ਹੁੰਦੀ ਹੋਈ ਨਜ਼ਰ ਆ ਰਹੀ ਹੈ, 26 ਤੋਂ ਬਾਅਦ ਉਹ 28 ਤੇ ਪਹੁੰਚ ਗਏ ਨੇ, 27 ਤੇ ਹੁਣ ਆ ਗਏ ਨੇ ਤੇ BJP ਵੀ 43 ਤੇ ਆ ਗਈ ਹੈ। ਮੈਨੂੰ ਲੱਗਦਾ ਕਿ ਇਲੈਕਸ਼ਨ ਕਮਿਸ਼ਨ ਸੁਣ ਹੀ ਰਿਹਾ ਸੀ ਉਹਨਾਂ ਨੂੰ, ਆਪਾਂ ਕਹਿ ਰਹੇ ਸੀਗੇ ਕਿ ਇਹ 43 ਤੇ ਕਿਉਂ ਨਹੀਂ ਆ ਰਹੇ, ਤਾਂ ਹੁਣ ਇਹਨਾਂ ਨੇ 43 ਸੀਟਾਂ ਲੈ ਲਈਆਂ ਨੇ। ਆਮ ਆਦਮੀ ਪਾਰਟੀ ਨੇ 27 ਸੀਟਾਂ ਲੈ ਲਈਆਂ ਨੇ, BJP 43 ਤੇ ਚੱਲ ਰਹੀ ਹੈ। congress ਬਿਲਕੁਲ ਖਤਮ ਹੈ, ਆਮ ਆਦਮੀ ਪਾਰਟੀ ਵੀ ਬਿਲਕੁਲ ਖਤਮ ਹੈ। ਕਾਲਕਾ ਜੀ ਤੋਂ CM ਆਤਿਸ਼ੀ ਲਗਾਤਾਰ ਪਿੱਛੇ ਚੱਲ ਰਹੇ ਨੇ, ਨਵੀਂ ਦਿੱਲੀ ਤੋਂ arvindkejriwal ਅੱਗੇ ਚੱਲ ਰਹੇ ਨੇ, ਜੰਗਪੁਰਾ ਤੋਂ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ, ਮਾਲਵੀਆ ਨਗਰ ਤੋਂ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ। ਲਗਾਤਾਰ ਤੁਸੀਂ ਰੁਝਾਨ ਦੇਖ ਰਹੇ ਹੋ On Air ਦੇ ਜ਼ਰੀਏ। ਅੱਜ ਦਿੱਲੀ ਦਾ ਦਾਅਵੇਦਾਰ ਪਤਾ ਲੱਗੇਗਾ, ਦਿੱਲੀ ਦੇ ਸਿਰ ਤੇ ਆਖਿਰਕਾਰ ਕਿਸ ਦਾ ਤਾਜ ਸਜੇਗਾ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਪਰ ਫਿਲਹਾਲ ਜਿਹੜੀ ਜੰਗ ਹੈ ਉਹ ਆਮ ਆਦਮੀ ਪਾਰਟੀ ਤੇ BJP ਦੇ ਵਿਚਕਾਰ ਚੱਲ ਰਹੀ ਹੈ।